ਅੱਜ ਮੈਂ ਬੜੇ ਦੁਖੀ ਮਨ ਨਾਲ ਇਹ ਵੀਡੀਓ ਬਣਾ ਰਿਹਾ। ਸਾਡੇ ਬਹੁਤ ਕਰੀਬੀ ਦੋਸਤ ਕਰਮਜੀਤ ਬੱਗਾ, ਪੰਜਾਬੀ ਦਾ ਉਹ ਕਲਾਕਾਰ ਜਿਹੜਾ ਸਾਨੂੰ ਸਾਰਿਆਂ ਨੂੰ ਪਿਛਲੇ ਦਿਨ ਛੱਡ ਕੇ ਚਲਾ ਗਿਆ। ਪਰ ਜਦੋਂ ਜਿੱਥੇ ਉਹਦੇ ਸਾਨੂੰ ਜਾਣ ਦਾ ਦੁੱਖ ਸੀ, ਪਰ ਜਦੋਂ ਮੈਂ ਇਹ ਅਖਬਾਰਾਂ ਦੀਆਂ ਖਬਰਾਂ ਦੇਖੀਆਂ ਵੀ ਉਸ ਸਾਡੇ ਰੰਗਲੇ ਸੱਜਣ ਦੀ ਲਾਸ਼ ਵੀ ਜਿਹੜੀ ਆ ਉਹ ਇਹਨਾਂ ਨੇ ਪੰਜਾਬ ਸਰਕਾਰ ਦੇ ਅਧਿਕਾਰੀਆਂ ਦੇ, ਪੰਜਾਬ ਸਰਕਾਰ ਦੀ ਸਿਹਤ ਕ੍ਰਾਂਤੀ ਦੀ ਭੇਂਟ ਚੜ੍ਹੀ। ਅੱਜ ਮੋਹਾਲੀ ਦਾ ਹਸਪਤਾਲ ਤਾਂ ਪਹਿਲਾਂ ਹੀ ਬੜਾ ਬਦਨਾਮ ਸੀ ਵੀ ਇਹ ਸਿਰਫ ਰੈਫਰੈਂਸ ਵਾਸਤੇ, PGI ਭੇਜਣ ਵਾਸਤੇ ਤੱਕ ਹੀ ਸੀਮਤ ਹੈ। ਪਰ ਜਿੱਥੇ ਅੱਗੇ ਇਲਾਜ ਦੀਆਂ ਕੰਪਲੇਂਟਾਂ ਆਉਂਦੀਆਂ ਸਨ, ਉੱਥੇ ਪਹਿਲਾਂ ਵੀ ਇੱਕ ਵਾਰੀ ਕੰਪਲੇਂਟ ਆਈ ਸੀ ਵੀ ਜਦੋਂ ਉੱਥੇ ਡੈੱਡ ਬਾਡੀ ਜਦੋਂ ਆਪਾਂ ਰੱਖਦੇ ਹਾਂ ਮੋਰਚਰੀ ਵਿੱਚ, ਉਹ ਉੱਥੇ ਪ੍ਰੋਪਰ ਤਰੀਕੇ ਨਾਲ ਫਰਿੱਜ ਨਹੀਂ ਚੱਲਦੇ। ਲੇਕਿਨ ਜਦੋਂ ਇਸ ਸਾਡੇ ਉਸ ਕਲਾਕਾਰ ਜਿਹਨੇ ਸਾਰੀ ਦੁਨੀਆ ਭਰ ਵਿੱਚ ਪੰਜਾਬੀ ਫੋਕ ਦਾ ਆਪਣਾ ਡੰਕਾ ਵਜਾਇਆ, ਇੱਕ ਨਾਮਵਰ ਸ਼ਖਸੀਅਤ ਸਨ, ਜਦੋਂ ਉਹਦੀ ਲਾਸ਼ ਨੂੰ ਵੀ ਸਾਡੀ ਇਹ ਸਿਹਤ ਕ੍ਰਾਂਤੀ ਦੀ ਭੇਂਟ ਚੜ੍ਹ ਕੇ ਉਹਨੂੰ ਨੁਕਸਾਨ ਹੋਇਆ, ਉਹਦੇ ਬੱਚਿਆਂ ਦੇ, ਉਹਦੇ ਪਰਿਵਾਰ ਤੇ ਕੀ ਬੀਤੀ ਮੈਂ ਮਹਿਸੂਸ ਕਰ ਸਕਦਾ। ਪਰ ਅੱਜ ਮੈਂ ਭਰੇ ਮਨ ਨਾਲ ਆਪਣੀ ਉਸ ਸਰਕਾਰ ਨੂੰ ਜਿਹੜੀ ਬੜੇ ਢੰਡੋਰੇ ਪਿੱਟਦੇ ਆ, ਬੜੇ ਬੋਰਡ ਲਾਏ ਸਿਹਤ ਕ੍ਰਾਂਤੀ ਦੇ, 10 ਲੱਖ ਦਾ ਬੀਮਾ, 10 ਲੱਖ ਦੀ ਸਿਹਤ ਸਹੂਲਤ। ਉਹ ਯਾਰ ਸਿਹਤ ਸਹੂਲਤ ਤਾਂ ਦਿਓਗੇ ਜੇ ਤੁਸੀਂ ਇਲਾਜ ਤੇ ਤਾਂ ਕਰੋਗੇ, ਲਾਸ਼ਾਂ ਤੇ ਸਾਂਭੀਆਂ ਨਹੀਂ ਜਾਣਦੀਆਂ ਤੁਹਾਡੇ ਕੋਲੋਂ। ਅੱਜ 24 ਘੰਟੇ ਦੀ ਬਿਜਲੀ ਸਪਲਾਈ ਹੋਣ ਦੇ ਬਾਵਜੂਦ ਉੱਥੇ ਕਈ ਦਿਨ, ਕਿਉਂਕਿ ਬੱਚਿਆਂ ਨੂੰ 5 ਦਿਨ ਬਾਅਦ ਆਏ, ਔਰ ਉਸਦੇ ਜਦੋਂ ਲਾਸ਼ ਨੂੰ ਦੇਖ ਕੇ ਉਹਨਾਂ ਦੇ ਜੋ ਹਾਲਾਤ ਸਨ ਡੈੱਡ ਬਾਡੀ ਦੇ, ਮੈਂ ਸਮਝਦਾ ਉਹ ਕਹਿਣਾ ਜਿਹੜਾ ਮੇਰੇ ਵਾਸਤੇ ਵੀ ਉਹ ਵੀ ਔਖਾ ਵਾ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਵੀ ਇਹਦੀ ਜਾਂਚ ਕੀਤੀ ਜਾਵੇ, ਇਹਦੇ ਉੱਤੇ ਜਿਨ੍ਹਾਂ ਅਧਿਕਾਰੀਆਂ ਦੀ ਲਾਪਰਵਾਹੀ ਆ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਇਹੋ ਜਿਹੇ ਘਟਨਾ ਦੁਬਾਰਾ ਨਾ ਵਾਪਰੇ, ਕਿਉਂਕਿ ਮੋਹਾਲੀ ਸ਼ਹਿਰ ਦੇ ਬਹੁਤ ਸਾਰੇ ਬਜ਼ੁਰਗ, ਬਹੁਤ ਸਾਰੇ ਜਿਹੜੇ ਇੱਥੇ ਨਾਗਰਿਕ ਨੇ, ਉਹਨਾਂ ਦੇ ਬੱਚੇ ਵਿਦੇਸ਼ਾਂ ਵਿੱਚ ਨੇ, ਉਹਨਾਂ ਦੇ ਬੱਚੇ ਬਾਹਰ ਨੇ। ਜਦੋਂ ਕੋਈ ਇਹੋ ਜਿਹੀ ਘਟਨਾ ਦੁੱਖ ਭਰੀ ਵਾਪਰਦੀ ਆ, ਬੱਚਿਆਂ ਨੂੰ ਆਉਣ ਤੇ 2-2 4-4 ਦਿਨ ਲੱਗ ਜਾਂਦੇ ਨੇ। ਜੇ ਇੱਦਾਂ ਦੇ ਹਾਲਾਤ ਉਹਨਾਂ ਦੀਆਂ ਬਾਡੀਆਂ ਨਾਲ ਹੋਣ ਲੱਗੇ ਤੇ ਇਹ ਬਹੁਤ ਵੱਡਾ ਇੱਕ ਸਵਾਲੀਆ ਚਿੰਨ੍ਹ ਜਿਹੜੀ ਆ ਉਹ ਲੱਗ ਜਾਵੇਗਾ ਮੋਹਾਲੀ ਦੇ ਪ੍ਰਸ਼ਾਸਨ ਦੇ ਉੱਤੇ। ਮੈਂ ਇਹਦੀ ਚੇਤਾਵਨੀ ਵੀ ਦਿੰਦਾ, ਜੇ ਕਿਤੇ ਮੁੜ ਕੇ ਇਹੋ ਜਿਹੀ ਘਟਨਾ ਹੋਈ ਤਾਂ ਘਿਰਾਓ ਵੀ ਕਰਾਂਗੇ ਔਰ ਇਹੋ ਜਿਹੀ ਘਟਨਾ ਦੇ ਖਿਲਾਫ ਪੂਰੀ ਜਿਹੜੀ ਆ FIR ਦਰਜ ਹੋਣੀ ਚਾਹੀਦੀ ਹੈ। ਮੈਂ ਤਾਂ ਕਹਿੰਦਾ ਇਹੋ ਜਿਹੀ ਜਿਹੜੀ ਘਟਨਾ ਜਿਹੜੀ ਇਸ ਇਨਸਾਨੀਅਤ ਤੋਂ ਗਿਰੀ ਹੋਈ ਘਟਨਾ ਦੇ ਜਿਹੜੇ ਖਿਲਾਫ ਆ, ਇਹਦੇ ਖਿਲਾਫ ਕਾਰਵਾਈ ਕਰੇ ਪ੍ਰਸ਼ਾਸਨ। ਇਹ ਮੇਰੀ ਬੇਨਤੀ ਆ। ਬਹੁਤ ਬਹੁਤ ਧੰਨਵਾਦ।
ਤੁਸੀਂ ਕਾਹਲੇ ਹੋ ਇੱਥੋਂ ਚੱਲਣ ਨੂੰ, ਅਸੀਂ ਰੋਕ ਤੁਹਾਨੂੰ ਸਕਦੇ ਨਹੀਂ। ਅਸੀਂ ਰੋਕ ਤੁਹਾਨੂੰ ਸਕਦੇ ਨਹੀਂ, ਕਿਉਂਕਿ ਜਾਇਆਂ ਬਿਨ ਵੀ ਸਰਦਾ ਨਹੀਂ। ਉਂਝ ਮਿਲਦੇ ਗਿਲਦੇ ਰਿਹਾ ਕਰੋ, ਪਰ ਘੱਲਣ ਨੂੰ ਤਾਂ ਦਿਲ ਕਰਦਾ ਨਹੀਂ, ਪਰ ਘੱਲਣ ਨੂੰ ਤਾਂ ਦਿਲ ਕਰਦਾ ਨਹੀਂ।